ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦੇ ਨਿਰਧੱਕ ਆਗੂ, ਜਿਸ ਨੂੰ ਮਾਝੇ ਦਾ ਜਰਨੈਲ ਵੀ ਕਿਹਾ ਜਾਂਦਾ ਹੈ, ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ Bikram Majithia ਦੀ ਹਾਲਤ ਹੋਈ ਪਤਲੀ, ਕਿਉਂਕਿ ਛਾਪੇਮਾਰੀ ਕੀਤੀ ਜਾ ਰਹੀ ਹੈ। ਇਹ ਛਾਪੇਮਾਰੀ ਕਿਉਂ ਕੀਤੀ ਜਾ ਰਹੀ ਹੈ, ਕਿਵੇਂ ਕੀਤੀ ਜਾ ਰਹੀ ਹੈ, ਕਿਹਦੇ ਕਹਿਣ ਉੱਤੇ ਕੀਤੀ ਜਾ ਰਹੀ ਹੈ, ਇਸ ਬਾਰੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਦੱਸ ਦਈਏ ਕਿ ਬੋਨੀ ਅਜਨਾਲਾ, ਜੋ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਸੀ 2012, 13, 14, 15, 16 ਦੇ ਵਿੱਚ, ਉਹਨਾਂ ਵੱਲੋਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਚਿੱਠੀ ਲਿਖੀ ਗਈ ਕਿ ਆਪਣੇ ਬੰਦਿਆਂ ਵੱਲੋਂ ਰੱਜ ਕੇ ਚਿੱਟੇ ਦੀ ਤਸਕਰੀ ਕੀਤੀ ਜਾ ਰਹੀ ਹੈ, ਨਸ਼ਾ ਵੇਚਿਆ ਜਾ ਰਿਹਾ ਪੰਜਾਬ ਦੇ ਵਿੱਚ, ਨੌਜਵਾਨਾਂ ਨੂੰ ਚਿੱਟੇ ਵਰਗੇ ਨਸ਼ੇ ਦੀ ਲਤ ਲੱਗ ਗਈ ਹੈ, ਜਿਸ ਨਾਲ ਹਜ਼ਾਰਾਂ ਨੌਜਵਾਨ ਮਰ ਰਹੇ ਨੇ। ਲੇਕਿਨ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ ਵੀ ਗੌਰ ਨਹੀਂ ਕੀਤਾ। ਉਹਨਾਂ ਦਿਨਾਂ ਦੇ ਵਿੱਚ ਡਿਪਟੀ ਸੀਐਮ ਤੇ ਗ੍ਰਹਿ ਮੰਤਰਾਲਾ ਸੀ ਸੁਖਬੀਰ ਸਿੰਘ ਬਾਦਲ ਦੇ ਕੋਲ, ਤੇ ਸੁਖਬੀਰ ਸਿੰਘ ਬਾਦਲ ਨੇ ਵੀ ਕੋਈ ਗੌਰ ਨਹੀਂ ਕੀਤਾ। ਲੇਕਿਨ ਹੁਣ ਬੋਨੀ ਅਜਨਾਲਾ ਨੇ ਤੇ ਦੂਸਰੇ ਪਾਸੇ ਤਲਬੀਰ ਗਿੱਲ ਨੇ ਸਾਰੇ ਖੁਲਾਸੇ ਕਰ ਦਿੱਤੇ ਨੇ, ਕਿਉਂਕਿ ਕਹਿੰਦੇ ਨੇ ਕਿ ਜਿਹੜੇ ਤਲਬੀਰ ਗਿੱਲ ਸੀ, ਉਹਨਾਂ ਦੇ ਸਾਹਮਣੇ ਵੀ ਲੱਖਾਂ ਕਰੋੜਾਂ ਰੁਪਏ ਦਾ ਲੈਣ ਦੇਣ ਹੋਇਆ ਹੈ ਨਸ਼ਾ ਤਸਕਰੀ ਨੂੰ ਲੈ ਕੇ। ਬੋਨੀ ਅਜਨਾਲਾ ਤੇ ਕਹਿੰਦੇ ਨੇ, ਭਾਈ ਮੇਰੇ ਸਾਹਮਣੇ ਨਸ਼ਾ ਤਸਕਰਾਂ ਨੂੰ ਕਹਿੰਦਾ ਸੀ, ਪਿੰਦੀ ਅਤੇ ਗਿੱਲ ਵਰਗਿਆਂ ਨੂੰ, ਇਹ ਬਈ ਇਹ ਮੇਰੇ ਜਿਗਰੀ ਯਾਰ ਨੇ, ਇਹ ਮੇਰੇ ਜਿਗਰ ਦੇ ਟੋਟੇ ਨੇ। ਲੇਕਿਨ ਬੋਨੀ ਅਜਨਾਲਾ ਅਤੇ ਤਲਵੀਰ ਗਿੱਲ ਦੇ ਬਿਆਨਾਂ ਦੇ ਤਹਿਤ ਤੇ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਸਾਰੀਆਂ ਜਿਹੜੇ ਗੁਪਤ ਟਿਕਾਣੇ ਨੇ ਮਜੀਠੀਆ ਦੇ ਹਿਮਾਚਲ ਅਤੇ ਪੰਜਾਬ ਦੇ ਵਿੱਚ ਜਾਂ ਹੋਰ ਵੀ ਜਿਹੜੀਆਂ ਸਟੇਟਾਂ ਦੇ ਵਿੱਚ ਹੈਗੇ ਨੇ, ਉਹਨਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਅੱਜ ਖੁਦ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਮਜੀਠੀਆ ਨੂੰ ਨਾਲ ਲੈ ਕੇ ਗਏ, ਜਿਹੜੇ ਟਿਕਾਣਿਆਂ ਤੇ ਨਸ਼ਾ ਤਸਕਰੀ ਜਾਂ ਇਹੋ ਜਿਹੇ ਕੰਮਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ, ਕਿਉਂਕਿ ਇਹ ਗਵਾਹੀ ਦਿੱਤੀ ਗਈ ਹੈ ਤਲਬੀਰ ਗਿੱਲ ਅਤੇ ਬੋਨੀ ਅਜਨਾਲਾ ਵੱਲੋਂ, ਕਿਉਂਕਿ ਉਹ 2012, 13, 14, 15, 16 ਦੇ ਵਿੱਚ ਆਮ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਵਿਧਾਇਕ ਸੀ। ਉਹਨਾਂ ਨੇ ਕਿਹਾ, ਮੈਨੂੰ ਟਿਕਟ ਮਿਲੇ ਤੇ ਭਾਵੇਂ ਨਾ ਮਿਲੇ, ਲੇਕਿਨ ਮੈਂ ਆਪਣਾ ਪੱਖ ਜ਼ਰੂਰ ਰੱਖਾਂਗਾ, ਕਿਉਂਕਿ ਸੈਂਕੜੇ ਮਾਵਾਂ ਦੇ ਪੁੱਤਰ ਨਸ਼ਾ ਖਾਣ ਦੇ ਨਾਲ ਮਰ ਰਹੇ ਨੇ। ਉਹਦੇ ਦਿਲ ਦੇ ਵਿੱਚ ਦਰਦ ਸੀ। ਉਹ ਕਹਿੰਦਾ, ਮੈਨੂੰ ਟਿਕਟ ਦਾ ਕੋਈ ਲਾਲਚ ਨਹੀਂ, ਮੈਂ ਸੱਚ ਨੂੰ ਸੱਚ ਤੇ ਮੈਂ ਝੂਠ ਨੂੰ ਝੂਠ ਕਹਾਂਗਾ। ਯਾਨੀ ਕਿ ਇਹਨਾਂ ਦੋਹਾਂ ਗਵਾਹਾਂ ਨੇ ਤੇ ਪਲੱਸ ਦੂਜੇ ਦੋ ਸਰਕਾਰੀ ਗਵਾਹ, ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ, ਈਡੀ ਦੇ ਡਾਇਰੈਕਟਰ ਨਿਰੰਜਨ ਸਿੰਘ ਜਿਹੜੇ ਗਵਾਹ ਬਣੇ ਨੇ, ਇਹਨਾਂ ਗਵਾਹਾਂ ਨੇ ਧੱਜੀਆਂ ਉਡਾ ਦਿੱਤੀਆਂ ਨੇ Bikram Singh Majithia ਦੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਸਬੂਤ ਹੱਥ ਲੱਗਣ ਦੀ ਉਮੀਦ ਹੈ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ। ਧੰਨਵਾਦ।